ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ।
ਅੱਜ ਅਸੀਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦਾ ਉਤਸਵ ਮਨਾ ਰਹੇ ਹਾਂ। ਉਹ ਚਾਨਣ ਜਿਸ ਨੇ ਪੰਜ ਸੌ ਸਾਲ ਪਹਿਲਾਂ ਇੱਕ ਅਧਿਆਤਮਕ ਇਨਕਲਾਬ ਦੀ ਸ਼ੁਰੂਆਤ ਕੀਤੀ। ਚੌਦਾਂ ਸੌ ਉਣਹੱਤਰ ਵਿੱਚ ਤਲਵੰਡੀ ਵਿੱਚ ਜਨਮੇ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਦਾ ਅਜੋਕੇ ਸਮੇਂ ਵਿੱਚ ਵੀ ਅਮਰ ਹੈ। ਉਹਨਾਂ ਦਾ ਸੁਨੇਹਾ ਸੀ, ਇੱਕ ਓੰਕਾਰ, ਸਿਰਫ ਇੱਕ ਰੱਬ ਹੈ। ਗੁਰੂ ਜੀ ਨੇ ਆਪਣੇ ਸਫ਼ਰਾਂ ਦੌਰਾਨ ਪਿਆਰ, ਬਰਾਬਰੀ ਅਤੇ ਸੱਚਾਈ ਦੀ ਰਾਹ ਦਿਖਾਈ। ਉਹਨਾਂ ਨੇ ਕਿਸੇ ਵੀ ਪੱਖਪਾਤ ਦਾ ਵਿਰੋਧ ਕੀਤਾ ਅਤੇ ਮਨੁੱਖਤਾ ਨੂੰ ਸਾਂਝੇਪਨ ਅਤੇ ਮਿਹਰਬਾਨੀ ਨਾਲ ਜਿਉਣ ਲਈ ਪ੍ਰੇਰਿਤ ਕੀਤਾ। ਇਸ ਵਿਸ਼ੇਸ਼ ਦਿਨ 'ਤੇ ਆਓ ਉਹਨਾਂ ਦੀ ਸਿੱਖਿਆ ਨੂੰ ਯਾਦ ਕਰੀਏ। ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਸੱਚਾਈ ਨਾਲ ਕਮਾਓ, ਰੱਬ ਦਾ ਸਿਮਰਨ ਕਰੋ ਤੇ ਦੂਜਿਆਂ ਨਾਲ ਸਾਂਝ ਪਾਓ। ਗੁਰੂ ਨਾਨਕ ਦੇਵ ਜੀ ਦਾ ਚਾਨਣ ਸਾਡੇ ਜੀਵਨ ਨੂੰ ਸ਼ਾਂਤੀ, ਭਾਈਚਾਰਾ ਅਤੇ ਅਧਿਆਤਮਕ ਤਰੱਕੀ ਦੀ ਰਾਹ 'ਤੇ ਲੈ ਕੇ ਜਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ।
ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ।